ਲੋਕਾਂ ਦੇ ਤੇ ਆਪਣੇ ਐਬ ਲੁਕਾਉਂਦੇ ਆ। ਉਹ ਕੋਈ ਰੋਂਦਾ ਨਹੀਂ ਬਗਾਨਿਆਂ ਨੂੰ। ਪਰ ਮਾਤਾ ਪ੍ਰਕਾਸ਼ ਕੌਰ ਜੀ ਨੇ ਇਹ ਗੱਲ ਝੂਠੀ ਕਰਤੀ। ਅਸੀਂ ਗੀਤ ਚ ਗਾਇਆ ਸੀ, ਕੋਈ ਰੋਂਦਾ ਨਹੀਂ ਬਗਾਨਿਆਂ ਨੂੰ। ਪਰ ਆਹ ਬੱਚੀਆਂ, 102 ਬੱਚੀਆਂ ਜਿਨ੍ਹਾਂ ਦੀ ਪਰਵਰਿਸ਼ ਮਾਤਾ ਪ੍ਰਕਾਸ਼ ਕੌਰ ਜੀ ਤੇ ਉਹਨਾਂ ਦੀ ਸਾਰੀ ਟਰਸਟ ਮੈਂਬਰ, ਇੱਕ ਵਾਰ ਸਤਿਕਾਰ ਵਜੋਂ ਖੁੱਲ੍ਹ ਕੇ ਤਾੜੀਆਂ। ਉਹ ਕੋਈ ਰੋਂਦਾ ਨਹੀਂ ਬਗਾਨਿਆਂ ਨੂੰ, ਸਭ ਆਪਣਿਆਂ ਨੂੰ ਰੋਂਦੇ ਆ। ਧੀ ਨਿਕਲੇ ਜਦੋਂ ਗਵਾਂਢੀ ਦੀ, ਇਹ ਆਖਣਗੇ ਪੰਡ ਸੀ ਪਾਪਾਂ ਦੀ। ਜੇ ਆਪਣੀ ਕਿਧਰੇ ਉੱਠ ਜਾਵੇ, ਹਾਏ ਵੇ, ਫਿਰ ਆਖਣਗੇ ਮਰਜ਼ੀ ਜਵਾਕਾਂ ਦੀ। ਮਾੜੇ ਨੂੰ ਕਤਲ ਕਰਾ ਦਿੰਦੇ, ਤਕੜੇ ਲਈ ਹਾਰ ਪਰਾਉਂਦੇ ਆ। ਉਹ ਕੋਈ ਰੋਂਦਾ ਨਹੀਂ ਬਗਾਨਿਆਂ ਨੂੰ, ਸਭ ਆਪਣਿਆਂ ਨੂੰ
ਰੋਂਦੇ ਆ।
ਪਾਟੇ ਹੋਏ ਲੀੜਿਆਂ ਵਿੱਚੋਂ ਦੀ ਵੇਖਣਗੇ ਹਾਲ ਗਰੀਬੀ ਦਾ।